ਉਹ ਦੀਵਾਲੀ ਤੋਂ ਹਫ਼ਤਾ ਪਹਿਲੋਂ ਆਉਣਾ ਸ਼ੁਰੂ ਕਰ ਦਿੰਦੇ। ਆਖਦੇ, "ਗਮਲੇ, ਕਿਆਰੀਆਂ, ਪਰਛੱਤੀਆਂ, ਜੋ ਮਰਜ਼ੀ ਸਾਫ਼ ਕਰਾ ਲਵੋ।" ਨਿੱਕੇ-ਨਿੱਕੇ ਹੱਥ, ਗਰਮੀਆਂ ਵਾਲੀਆਂ ਨਿੱਕਰਾਂ, ਗਲ ਪਾਏ ਘਸਮੈਲੇ ਸਵੈਟਰ। ਸਿਆਲ ਨੂੰ ਇੰਜ ਆਖ ਰਹੇ ਪ੍ਰਤੀਤ ਹੁੰਦੇ ਕਿ ਏਡੀ ਛੇਤੀ ਕਿਉਂ ਆ ਗਿਆ। ਮੇਰੀ ਆਦਤ ਸੀ, ਹਰੇਕ ਨੂੰ ਪੁੱਛਦੀ, "ਪੈਸੇ ਕੀ ਕਰਨੇ?" ਅੱਗੋਂ ਆਖਦੇ, "ਪਟਾਖੇ ਲੈਣੇ ਆ।" ਪਰ ਇੱਕ ਦਾ ਬੜਾ ਅਜੀਬ ਜਿਹਾ ਜਵਾਬ, "ਭਰਾ ਨੂੰ ਪੱਗ ਬਣਾਉਣੀ ਏ। 100 ਬਣ ਗਿਆ, 25 ਹੋਰ ਚਾਹੀਦੇ ਨੇ, ਨਵੀਂ ਪੱਗ ਲੈ ਲਈ।" ਉਸ ਨੂੰ ਅਗਲੇ ਦਿਨ ਸੱਦ ਲਿਆ। ਉਹ ਤੜਕੇ ਆ ਗਿਆ। ਦਿਲ ਵਿੱਚ ਆਈ ਜਾਵੇ, ਬੱਚਾ ਏ, ਕੰਮ ਕਰਾਉਣਾ ਠੀਕ ਨਹੀਂ, ਪਰ ਸੋਚਿਆ ਜੇ ਇੱਥੋਂ ਨਾ ਕਰ ਦਿੱਤੀ, ਕਿਧਰੇ ਹੋਰ ਚਲਾ ਜਾਊ। ਫਿਰ ਸੁੱਕ ਗਈਆਂ ਬੱਲਾਂ, ਕਿਆਰੀਆਂ ਅਤੇ ਹੋਰ ਕਿੰਨੀ ਸਾਫ਼-ਸਫ਼ਾਈ। ਮੈਂ ਵੀ ਨਾਲ ਲੱਗ ਗਈ। ਉਹ ਆਖੀ ਜਾਵੇ, "ਤੁਸੀਂ ਜਾਓ, ਮੈਂ ਇਕੱਲਾ ਹੀ ਕਰ ਲਊਂ।" ਸ਼ਾਇਦ ਡਰ ਰਿਹਾ ਸੀ, ਕਿਧਰੇ ਮੈਂ ਹੱਥ ਵਟਾਉਣ ਦੇ ਪੈਸੇ ਨਾ ਕੱਟ ਲਵਾਂ। ਕੰਮ ਮੁਕਾ ਕੇ ਲਾਗੋਂ ਟੂਟੀ ਤੋਂ ਹੱਥ ਧੋਤੇ ਤੇ ਪੈਸੇ ਉਡੀਕਣ ਲੱਗਾ। ਮੈਂ ਅੰਦਰੋਂ ਇੱਕ ਲਿਫ਼ਾਫ਼ਾ ਲੈ ਆਈ। ਅੰਦਰ ਨਵੀਂ ਨਕੋਰ ਪੱਗ। ਆਖਣ ਲੱਗਾ, "ਇਹ ਤੇ ਬਹੁਤ ਮਹਿੰਗੀ ਏ।" ਅੱਗੋਂ ਆਖਿਆ, "ਤੈਥੋਂ ਪੈਸੇ ਕੀਹਨੇ ਮੰਗੇ?" ਫਿਰ ਇੱਕ ਹੋਰ ਪੱਗ ਵਾਲਾ ਲਿਫ਼ਾਫ਼ਾ ਵੀ ਫੜਾ ਦਿੱਤਾ। ਆਖਿਆ, "ਇਹ ਤੇਰੇ ਜੋਗੀ।" ਫਿਰ ਇੱਕ ਹੋਰ। ਇਸ ਵਾਰ ਉਹ ਥੋੜ੍ਹਾ ਸੰਕੋਚਿਆ ਗਿਆ। ਪੁੱਛਣ ਲੱਗਾ, "ਇਹ ਕਿਸਦੇ ਲਈ?" ਆਖਿਆ, "ਤੇਰੇ ਡੈਡੀ ਲਈ।" ਉਹ ਨੀਵੀਂ ਪਾ ਲਈ। ਆਖਣ ਲੱਗਾ, "ਉਹ ਤੇ ਹੈ ਨਹੀਂ, ਮਰ ਗਿਆ।" ਮੈਂ ਠਠੰਬਰ ਗਈ। ਫਿਰ ਆਖਿਆ, "ਉਸ ਦੀ ਫੋਟੋ ਅੱਗੇ ਰੱਖ ਦੇਈਂ।" ਆਖਣ ਲੱਗਾ, "ਉਸ ਦੀ ਕੋਈ ਫੋਟੋ ਵੀ ਹੈ ਨਹੀਂ ਏ।" ਮੇਰਾ ਇੱਕਦਮ ਗੱਚ ਭਰ ਆਇਆ। ਹੁਣ ਕੀ ਆਖਾਂ? ਉਹ ਮੇਰੀ ਦੁਵਿਧਾ ਭਾਂਪ ਗਿਆ। ਆਖਣ ਲੱਗਾ, "ਆਹ ਡੈਡੀ ਵਾਲੀ ਰੱਖ ਲਓ ਤੇ ਨਿੱਕੀ ਭੈਣ ਜੋਗੀ ਕੋਈ ਫਰਾਕ ਦੇ ਦਿਓ।" ਇਹ ਸੋਚ ਪੈਸਿਆਂ ਵੱਲੋਂ ਵੀ ਬੇਫ਼ਿਕਰ ਜਿਹਾ ਹੋ ਗਿਆ। ਜੋ ਕੁਝ ਮਿਲ ਰਿਹਾ ਹੈ, ਮਿੱਥੇ ਪੈਸਿਆਂ ਤੋਂ ਕਿਤੇ ਜ਼ਿਆਦਾ। ਫਿਰ ਕਿੰਨਾ ਕੁਝ ਹੋਰ ਵੀ ਦੇ ਦਿੱਤਾ, ਪੈਸੇ ਵੀ। ਸੋਚ ਰਿਹਾ ਸੀ ਕਿ ਸਾਰਾ ਕੁਝ ਇੱਕੋ ਵਾਰ ਖੜ੍ਹਿਆ ਤਾਂ ਕਈ ਅੱਖਾਂ ਅੱਡੀਆਂ ਰਹਿ ਜਾਣਗੀਆਂ। ਫਿਰ ਦੋ ਵਾਰੀ ਕਰਕੇ ਲੈ ਗਿਆ। ਚਿਰਾਂ ਤੋਂ ਨੱਕੋ-ਨੱਕ ਭਰੀ ਅਲਮਾਰੀ ਵੀ ਹੌਲੀ ਹੋ ਗਈ ਤੇ ਮੇਰਾ ਮਨ ਵੀ ਹੌਲਾ ਹੋ ਗਿਆ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।